ਸੋ ਜਿਹੜਾ ਸ਼ਿਵਨਾਥ ਵਾਲਾ ਮਸਲਾ ਹੈ ਜੀ, ਅਜੇ ਸ਼ਿਵਨਾਥ ਨੂੰ ਬੁਲਾਇਆ ਨਹੀਂ ਗਿਆ, ਕਿਉਂਕਿ ਮੈਂ ਵੀ ਕਈ ਦਿਨਾਂ ਦਾ ਉਹਨੂੰ ਬੇਨਤੀ ਕਰ ਰਿਹਾ ਸੀ ਵੀ ਮੀਡੀਆ ਦੇ ਵਿੱਚ ਆਪੇ ਸਾਹਮਣੇ ਆ ਕੇ ਆਪਣਾ ਜਿਹੜਾ ਗੁਨਾਹ ਕਬੂਲ ਕਰ ਲੈ, ਕਿਉਂਕਿ ਜਦੋਂ ਖਾਲਸਾਈ ਫੌਜ ਜਾਂ ਜਿਹੜੇ ਉਹ ਲੋਕ ਹੈ ਜਿਨ੍ਹਾਂ ਨੂੰ ਤੂੰ ਠੱਗੀਆਂ ਦਾ ਸ਼ਿਕਾਰ ਬਣਾਇਆ ਔਰ ਜਿਨ੍ਹਾਂ ਨੂੰ ਤੂੰ ਬਹੁਤ ਜ਼ਿਆਦਾ ਇਲਾਜ ਦੇ ਦੌਰਾਨ ਗੁੰਮਰਾਹ ਕਰਕੇ ਉਹਨਾਂ ਤੋਂ ਲੱਖਾਂ ਰੁਪਈਆ ਤੂੰ ਲੈ ਚੁੱਕਿਆ ਹੈ, ਉਹ ਲੋਕ ਇਕੱਠੇ ਹੋ ਗਏ, ਫਿਰ ਤੇਰੇ ਜਿਹੜੇ ਪਰਦੇ ਆ ਸਾਰੇ ਉਹ ਸੰਗਤ ਦੇ ਸਾਹਮਣੇ ਖੁੱਲ ਜਾਣੇ ਆ। ਉਹ ਰਾਮ ਬਚਨ ਦੇ ਇਸ਼ਾਰੇ ਤੇ ਉਹ ਸਾਹਮਣੇ ਨਹੀਂ ਸੀ ਆਈ, ਉਹ ਮੈਂ ਤਾਂ ਆਈ ਵਰਤੂੰਗਾ, ਹੈ ਤਾਂ ਉਹ ਬੰਦਾ ਹੀ ਹੈ। ਤੇ ਉਸ ਤੋਂ ਬਾਅਦ ਜੀ ਚਲੋ ਐਸਪੀਐਸ ਸਾਹਿਬ ਨੇ ਕਿਹਾ ਜੀ ਹੁਣ ਡੀਐਸਪੀ ਮੋਗਾ ਦੀ ਡਿਊਟੀ ਲਾਈ ਹੈ, ਉਹਨੂੰ ਉੱਥੇ ਬੁਲਾ ਰਹੇ ਨੇ, ਅਸੀਂ ਇੱਥੇ ਵੇਟ ਕਰ ਰਹੇ ਹਾਂ। ਬਹੁਤ ਸਾਰੀਆਂ ਸਿੱਖ ਸੰਗਤਾਂ, ਜਥੇਦਾਰ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਸਾਰੇ ਆਏ ਨੇ। ਧਨੌਲਾ ਮੰਡੀ ਦੀ ਕਮੇਟੀ, ਸਾਡੇ ਜਥੇਦਾਰ ਜੀ ਮੋਹਨ ਜੀ, ਦਿਲਦਾਰ ਜੀ, ਸਾਡੇ ਸਾਰੇ ਹੀ, ਔਰ ਬਾਬਾ ਜੀ ਆਏ ਨੇ ਕਾਲੀ ਵਾਲੇ ਤੋਂ ਸੁਖਦੀਪ ਸਿੰਘ, ਔਰ ਜਥੇਦਾਰ ਬਾਬਾ ਬਿੰਦਰ ਸਿੰਘ ਆ ਰਹੇ ਨੇ, ਬਾਬਾ ਲਖਵੀਰ ਸਿੰਘ ਦੇ ਪੱਖੋਂ ਸੇਵਾਦਾਰ ਆ ਰਹੇ ਨੇ, ਤੇ ਬਾਬਾ ਗੁਰਪ੍ਰੀਤ ਸਿੰਘ ਆ ਰਹੇ, ਬਹੁਤ ਸਾਰੀਆਂ ਜਥੇਬੰਦੀਆਂ ਆ ਰਹੀਆਂ। ਸੋ ਇਹੋ ਜਿਹੇ ਲੋਕ ਇੱਥੇ ਖੜੇ ਹੋਏ ਨੇ, ਸਾਖਸ਼ਾਤ ਸਬੂਤ। ਇਹ ਬਾਬਾ ਕਹਿੰਦਾ ਨਾ ਵੀ ਮੈਂ ਮੇਰੇ ਅਕਾਊਂਟ ਵਿੱਚ ਤੁਸੀਂ ਕਿਹੜਾ ਪੈਸੇ ਪਾਏ ਆ, ਇਦਾਂ ਬੋਲਦਾ। ਇਹਨੇ ਜੀ ਸਟੇਟ ਤੋਂ ਬਾਹਰ ਜਿਹੜੇ ਆਪਣੇ ਬੰਦਿਆਂ ਦੇ ਅਕਾਊਂਟ ਦਿੱਤੇ ਹੋਏ ਨੇ। ਮੈਂ ਕਹਿੰਦਾ ਵੀ ਪੁਲਿਸ ਇਨਵੈਸਟੀਗੇਸ਼ਨ ਕਰੇ, ਜੇ ਪੁਲਿਸ ਆਪਦੀ ਅਈ ਤੇ ਆ ਜੇ ਤੇ ਮੈਨੂੰ ਲੱਗਦਾ ਇਹ ਬਾਬਾ ਜੀ ਐਡਾ ਵੱਡਾ ਕ੍ਰਿਮੀਨਲ ਨਿਕਲੂਗਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਹੋ ਸਕਦਾ ਵੀ ਇਹਦੇ ਜਿਹੜੇ ਸਬੰਧ ਆ ਨਾ ਪਾਕਿਸਤਾਨ ਨਾਲ, ਇੱਥੋਂ ਤੱਕ।
ਬਾਬਾ ਜੀ ਬਾਬਾ ਜੀ ਕੁਛ ਉਹ ਲੋਕ ਹੈਗੇ ਆ ਜਿਨ੍ਹਾਂ ਤੋਂ ਪੈਸੇ ਲਏ ਆ, ਇੱਥੇ ਤੁਹਾਡੇ ਨਾਲ ਕੋਈ ਲੋਕ ਆਏ ਆ? ਉਹ ਜਦੋਂ ਤੁਸੀਂ ਹੁਣ ਐਸ ਐਸਪੀਐਸ ਸਾਹਿਬ ਨੂੰ ਮਿਲੇ ਹੋ ਮੋਗਾ, ਕੋਈ ਉਹ ਲੋਕ ਆਏ ਆ ਜਿਹੜੇ ਪੀੜਤ ਆ ਜਿਨ੍ਹਾਂ ਤੋਂ ਪੈਸੇ ਸ਼ਿਵਨਾਥ ਮੋਗੇ ਵਾਲੇ ਨੇ ਲਏ ਹੋਣ?
ਦੇਖੋ ਜੀ, ਸਾਡਾ ਜਿਹੜਾ ਛੇ ਤਰੀਕ ਦਾ ਸੀਗਾ ਰੱਖਿਆ ਪ੍ਰੋਗਰਾਮ, ਛੇ ਤਰੀਕ ਨੂੰ ਤਾਂ ਇੱਥੇ ਘੱਟੋ ਘੱਟ ਸੌ ਬੰਦਾ ਖੜਾ ਹੋਣਾ ਸੀ ਜਿਨ੍ਹਾਂ ਤੋਂ ਪੈਸੇ ਲਏ ਆ ਤੇ ਜਿਹੜੀਆਂ ਸਾਡੇ ਕੋਲੇ ਤਿੰਨ ਚਾਰ ਦਰਖਾਸਤਾਂ ਉਹ ਹੈ ਬਾਹਰੋਂ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਪਾਏ ਆ।
ਜੀ।
ਮੈਂ ਗੱਲ ਕਰ ਰਿਹਾ ਸੀ ਵੀ ਸਟੇਟ 'ਚ ਇਹਨੇ ਨਾ ਅਕਾਊਂਟ ਦਿੱਤੇ ਹੋਏ ਆ, ਇਹ ਜਿਹਦੇ ਜਿਹੜਾ ਬੰਦੇ ਦੇ ਕੋਲੇ ਆਉਂਦਾ ਉਹਨੂੰ ਨੰਬਰ ਲਿਖ ਦਿੰਦਾ ਵੀ ਇਸ ਨੰਬਰ ਤੇ ਗੱਲ ਕਰਕੇ, ਉੱਥੋਂ ਸਕੈਨਰ ਆਉਂਦਾ ਤੇ ਬਾਅਦ ਚੋਂ ਪੈਸੇ ਮੈਂਸ਼ਨ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਦੋਂ ਕੋਈ ਕਿਸੇ ਦਾ ਇਲਾਜ ਤਾਂ ਹੋਣਾ ਕਾਹਦਾ ਜੀ, ਜਦੋਂ ਇਹਦੇ ਕੋਲੇ ਪੈਸਿਆਂ ਦੀ ਗੱਲ ਕਰਨ ਵਾਸਤੇ ਕੋਈ ਜਾਂਦਾ ਵੀ ਸਾਡੇ ਪੈਸੇ ਤੂੰ ਲਏ ਆ, ਉਦੋਂ ਇਹ ਕਹਿੰਦਾ ਮੇਰੇ ਅਕਾਊਂਟ 'ਚ ਕਿੱਥੇ ਆ ਪਾਏ। ਮਤਲਬ ਬਹੁਤ ਵੱਡੀ ਧੋਖਾਧੜੀ ਹੈ। ਔਰ ਜਿਵੇਂ ਭਾਈ ਸਾਹਿਬ ਉਹਨਾਂ ਨੇ ਸਵਾਲ ਪੁੱਛਿਆ, ਉਹ ਲੋਕ ਇੱਥੇ ਅੱਜ ਸੱਤ ਅੱਠ ਟੀਮ ਲੋਕ ਤਾਂ ਬੈਠੇ ਆ, ਕਿਸੇ ਤੋਂ ਪੰਜਾਹ ਹਜ਼ਾਰ ਲਿਆ, ਇੱਕ ਇੱਥੇ ਬਜ਼ੁਰਗ ਬੀਬੀ ਖੜੀ ਹੈ ਤਰਨ ਤਾਰਨ ਇਲਾਕੇ ਚੋਂ ਆਈ, ਉਹ ਤੋਂ ਡੇਢ ਲੱਖ ਰੁਪਈਆ ਅਕਾਊਂਟ 'ਚ ਪਵਾਇਆ ਜੀ। ਸੋ ਹੁਣ ਉਹ ਜਿਵੇਂ ਮਰਜ਼ੀ ਕਹੀ ਜਾਵੇ ਵੀ ਮੇਰੇ ਅਕਾਊਂਟ 'ਚ ਨਹੀਂ, ਉਹ ਤੁਸੀਂ ਦੱਸੋ ਵੀ ਜਿਹੜਾ ਬੰਦਾ ਐਡਾ ਵੱਡਾ ਸੰਗਤ ਨੂੰ ਧੋਖੇ ਵਿੱਚ ਰੱਖ ਰਿਹਾ ਹੈ ਤੇ ਉਹ ਬੰਦਾ ਖੁਦ ਆਪਦੇ ਅਕਾਊਂਟ 'ਚ ਪੈਸੇ ਪਵਾਊਗਾ?
ਅੱਜ ਪੁਲਿਸ ਇਨਵੈਸਟੀਗੇਸ਼ਨ ਕਰੇ। ਅਸੀਂ ਮੋਗੇ ਦਾ ਇੱਕ ਬੰਦਾ ਲੱਭ ਰਹੇ ਹਾਂ, ਮੈਨੂੰ ਮਿਲ ਨਹੀਂ ਰਿਹਾ। ਕਿਤੇ ਉਹ ਬੰਦਾ ਮਿਲ ਗਏ ਤੇ ਮੈਂ ਤਾਂ ਉੱਥੇ ਲੈ ਜਾਊਂ ਜਿੱਥੇ ਬੋਰੀਆਂ ਨੱਪੀਆਂ ਪੈਸਿਆਂ ਦੀਆਂ ਤੇ ਜਿੱਥੇ ਚਾਰ ਪੰਜ ਕਿਲੋ ਸੋਨਾ ਜਿਹੜਾ ਇਹਦਾ ਪਿਆ ਹੋਇਆ ਜੀ। ਇਹ ਤਾਂ ਹੁਣ ਇਹਦਾ ਪੁਲਿਸ, ਹਾਂਜੀ ਹਾਂਜੀ ਸ਼ਿਵਨਾ, ਉਹ ਤਾਂ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇ ਨਾ ਜੀ।
ਸ਼ਿਵ ਸ਼ਿਵਨਾਥ ਦਾ ਜੀ, ਸ਼ਿਵਨਾਥ ਦਾ।
ਅਸੀਂ ਤਾਂ ਇੱਕ ਆਵਾਜ਼ ਉਠਾਈ ਹੈ, ਅਸੀਂ ਤਾਂ ਲੋਕ ਹਮਦਰਦੀ ਜਿਹੜੇ ਜਾਗਦੀ ਜ਼ਮੀਰ ਵਾਲੇ ਖੜੇ ਆ। ਹੁਣ ਪੁਲਿਸ ਪੁਲਿਸ ਦੀ ਜ਼ਿੰਮੇਵਾਰੀ ਬਣਦੀ, ਪ੍ਰਸ਼ਾਸਨ ਦੀ, ਵੀ ਉਹ ਕੀ ਕਰਦੀ ਹੈ।
ਨਹੀਂ, ਪੁਲਿਸ ਕਿਉਂ ਚੁੱਪ ਆ ਬਾਬਾ? ਇਹ ਕੰਮ ਤਾਂ ਪੁਲਿਸ ਦਾ ਸੀ ਜਿਹੜਾ ਬੀੜਾ ਤੁਸੀਂ ਚੁੱਕਿਆ ਹੋਇਆ, ਇਹ ਤਾਂ ਕੰਮ ਪੁਲਿਸ ਦਾ ਬਣਦਾ ਸੀ। ਲੋਕ ਕਹਿ ਰਹੇ ਆ ਸਾਡੇ ਨਾਲ ਠੱਗੀਆਂ ਵੱਜੀਆਂ, ਦਰਖਾਸਤਾਂ ਦੇ ਰਹੇ ਆ, ਪਰ ਪੁਲਿਸ ਚੁੱਪੀ ਵੱਟੀ ਆ। ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਇਹ ਸਵਾਲ ਪੁਲਿਸ ਦਾ, ਇਹ ਪੁਲਿਸ ਨੂੰ ਪੁੱਛੋ ਜੀ। ਵੇਖੋ, ਜੋ ਐਸ ਪੀ ਐਚ ਸਾਹਿਬ ਨੇ ਮੈਨੂੰ ਕਿਹਾ ਵਾ ਵੀ ਉਹ ਡਿਪਟੀ ਸਾਹਿਬ ਦੀ ਤੁਸੀਂ ਗੱਲਬਾਤ 'ਚ ਰਹੋ, ਉਹ ਉਹਨਾਂ ਨਾਲ ਗੱਲਬਾਤ ਚੂੜ ਚੱਕ ਦੇ ਪਿੰਡ ਦੇ ਐਸ ਐਚ ਓ ਸਾਹਿਬ ਉਹਨਾਂ ਨਾਲ ਗੱਲਬਾਤ ਉਹਨੂੰ ਬੁਲਾਉਂਦੇ ਆ। ਸੋ ਅਸੀਂ ਤੇ ਇਹ ਮੰਗ ਰੱਖੀ ਆ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਗੁੰਮਰਾਹ ਕੀਤਾ, ਪਖੰਡ ਇੰਨਾ ਜ਼ਿਆਦਾ, ਮਤਲਬ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਪਖੰਡ ਇਸ ਦੇ ਡੇਰੇ ਆ। ਕਈ ਸਿਆਣੇ ਲੋਕ ਮੈਨੂੰ ਕਹਿੰਦੇ ਆ,
ਉਹ ਪਰਚੇ ਵਾਲਾ ਵੀ ਦੱਸ ਦੇ, ਪਰਚਾ ਇਹਦੇ ਜਿਹੜਾ।
ਹਾਂਜੀ, ਕਈ ਸਿਆਣੇ ਲੋਕ ਆ ਨਾ ਜਿਹੜੇ, ਉਹ ਮੈਨੂੰ ਆ ਕੇ ਕਹਿੰਦੇ ਆ ਜੀ ਅਸੀਂ ਸਾਡੀ ਛਵੀ ਵੀ ਇਹਦੇ ਪੱਖੋਂ ਹੀ ਡਾਊਨ ਹੋਈ ਹੈ। ਤੇ ਮੈਂ ਮੈਂ ਆਪਣੇ ਮੂੰਹੋਂ ਕਹਿੰਦਾ ਵੀ ਜਿਹੜਾ ਇਹ ਪਖੰਡ ਮੁਹਿੰਮ ਜਿਹੜੀ ਚਲਾਈ ਹੈ ਨਾ, ਅਸੀਂ ਇਹਨੂੰ ਵੇਖ ਕੇ ਚਲਾਈ ਵੀ ਇੰਨਾ ਵੱਡਾ ਪਖੰਡ ਯਾਰ, ਇੱਕ ਬੀਬੀ ਕੁੱਬੀ ਖੜੀ ਹੈ, ਖੜਾਏ ਦੇ ਆਪਦੇ ਹੁੰਦੇ ਆ, ਢੂਈ ਤੇ ਹੱਥ ਮਾਰਿਆ ਹੋ ਜਾ ਸਿੱਧੀ। ਤੇ ਇੱਥੇ ਇੱਕ ਭਾਈ ਸਾਹਿਬ ਖੜਾ, ਉਹਦੇ ਮਾਤਾ ਜੀ ਆ, ਉਹਨਾਂ ਦੇ ਮਤਲਬ ਬ੍ਰੈਸਟ 'ਚ ਪ੍ਰੋਬਲਮ ਸੀ ਕੈਂਸਰ ਦੀ। ਤੇ ਉੱਥੇ ਜਿਹੜਾ ਹੈਗਾ ਨਾ ਵੀ ਲੋਕ ਗੁੰਮਰਾਹ ਕਿਵੇਂ ਹੁੰਦੇ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ। ਜਦੋਂ ਇਹੋ ਜਿਹੇ ਬੰਦੇ ਕੋਲੇ, ਸਿਆਣੇ ਬੰਦੇ ਕੋਲੇ, ਜਿਹੜਾ ਵਾਲ ਖਿਲਾਰ ਕੇ ਐਡੀਆਂ ਐਡੀਆਂ ਲਿਪਸਟਿਕਾਂ ਲਾ ਕੇ ਤੇ ਇਹੋ ਜਿਹਾ ਭੇਸ ਬਦਲਾ ਕੇ ਖੜ ਜਾਂਦਾ ਨਾ ਸਾਹਮਣੇ, ਤੇ ਉਦੋਂ ਲੋਕੀ ਭਗਵਾਨ ਨੂੰ ਵੀ ਭੁੱਲ ਜਾਂਦੇ ਆ। ਤੇ ਉਦੋਂ ਸਾਹਮਣੇ ਇਸ ਤਰੀਕੇ ਨਾਲ ਖੜਾ ਹੁੰਦਾ ਤੇ ਇਸ ਤਰੀਕੇ ਨਾਲ ਚੀਕਾਂ ਮਾਰ-ਮਾਰ, ਆਵਾਜ਼ਾਂ ਮਾਰ-ਮਾਰ ਉਹਨੂੰ ਉਹਦੇ ਨਾਲ ਗੱਲ ਕਰਦਾ, ਉਹ ਬੰਦਾ ਡਿਪਰੈਸ਼ਨ 'ਚ ਆ ਜਾਂਦਾ ਜੀ। ਉਹ ਉਹ ਕਹਿੰਦਾ ਵੀ ਹੁਣ ਸਭ ਕੁਝ ਇਹੀ ਹੈ ਮੇਰੇ ਲਈ, ਇਹਦੇ ਵਿੱਚ ਕੋਈ ਸ਼ੈ ਬੋਲਦੀ, ਇਹਦੇ ਵਿੱਚ ਭੂਤ ਹੈ, ਪ੍ਰੇਤ ਹੈ, ਕੋਈ ਪੀਰ ਹੈ, ਫਕੀਰ ਹੈ ਜਾਂ ਕੋਈ ਦੇਵੀ ਦੇਵਤਾ ਹੈ। ਫਿਰ ਉਹ ਜਿਹੜਾ ਬਾਬਾ ਸਾਹਮਣੇ ਖੜਾ ਜੀ, ਜਦੋਂ ਉਹ ਚੀਕ ਮਾਰ ਕੇ ਉਹਨੂੰ ਪੁੱਛਦਾ ਤੇ ਉਹ ਡਰਦਾ ਬੰਦਾ ਹੀ ਅੰਦਰੋਂ ਕਹਿ ਜਾਂਦਾ ਵੀ ਹਾਂਜੀ ਆ ਠੀਕ ਹੈ। ਉਹ ਜਿਹੜੀ ਮਾਤਾ ਜੀ ਨੂੰ ਕਿਹਾ ਵੀ ਹਾਂ ਕੈਂਸਰ ਠੀਕ ਹੈ, ਉਹ ਕਹਿੰਦੀ ਮੇਰੇ ਦਰਦ ਠੀਕ ਹੈ, ਤੇ ਉਹਦਾ ਆਪਰੇਸ਼ਨ ਕਰਾਇਆ ਉਹਨੇ ਸਾਢੇ ਚਾਰ ਲੱਖ ਰੁਪਈਆ ਲਾ ਕੇ, ਪੰਜਾਹ ਹਜ਼ਾਰ ਰੁਪਈਆ ਇਹਨੇ ਲੈ ਲਿਆ ਵੀ ਤੇਰੇ ਪੰਜਾਹ ਹਜ਼ਾਰ ਨਾਲ ਕਿੱਥੋਂ ਆਰਾਮ ਆਉਣਾ। ਸੋ ਐਦਾਂ ਲੋਕ ਜਿਹੜੇ ਗੁੰਮਰਾਹ ਹੁੰਦੇ ਆ, ਜਦੋਂ ਇਹ ਚੀਕਾਂ ਮਾਰ ਕੇ ਉਹਨਾਂ ਨੂੰ ਡਰਾ ਦਿੰਦੇ ਆ ਜੀ, ਤੇ ਫਿਰ ਚੀਕਾਂ ਮਾਰਨ ਤੋਂ ਬਾਅਦ ਲੋਕ ਫਿਰ ਕਹਿ ਦਿੰਦੇ ਜੀ ਹਾਂਜੀ ਸਾਡੇ ਘਰ 'ਚ ਆ ਵੀ ਹੈਗਾ, ਆ ਵੀ ਹੈਗਾ, ਉਦਾਂ ਹੀ ਬੋਲੀ ਜਾਂਦੇ ਆ। ਤੇ ਉਹ ਫਿਰ ਲੋਕੀ ਗੁੰਮਰਾਹ ਹੋ ਜਾਂਦੇ। ਤੇ ਲੋਕੀ ਜਦੋਂ ਇਹਨੂੰ ਕਹਿੰਦਾ ਵੀ ਪੰਜਾਹ ਹਜ਼ਾਰ ਦੇ ਦਾ, ਲੱਖ ਦੇ ਜਾ, ਸੋਨੇ ਦੀ ਆ ਛਾਪ ਦੇ ਜਾ, ਕੜਾ ਦੇ ਜਾ, ਅਗਲਾ ਡਰਦਾ ਹੈ ਵੀ ਕਿਤੇ ਭੂਤ ਸਾਡੇ ਮਗਰ ਹੀ ਨਾ ਲਾ ਦੇ। ਮੈਂ ਤਾਂ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੇ ਐਡੇ ਭੂਤ ਐਡੇ ਹੀ ਹੁੰਦੇ ਨਾ, ਜਾਂ ਪੀਰ ਫਕੀਰ ਤੁਹਾਡਾ ਕੋਈ ਆਏ ਇਹਨਾਂ ਵਿੱਚ ਵਸ ਕੇ ਤੁਹਾਡੇ ਘਰਾਂ ਦੀ ਬਰਬਾਦੀ ਕਰਦੇ ਹੁੰਦੇ, ਤੇ ਮੈਂ ਇਹਨਾਂ ਦੇ ਖਿਲਾਫ ਤੁਰ ਰਿਹਾ ਤੇ ਮੇਰੀ ਤਾਂ ਬਰਬਾਦੀ ਹੋਈ ਨਹੀਂ। ਮੈਨੂੰ ਤਾਂ ਸੰਗਤ ਤੋਂ ਪਿਆਰ ਮਿਲ ਰਿਹਾ, ਮਾਣ ਵਡਿਆਈ ਮਿਲ ਰਹੀ ਹੈ, ਮੇਰੀ ਤਾਂ ਬਰਬਾਦੀ ਹੋਈ ਨਹੀਂ।
ਇਸ ਕਰਕੇ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ ਭੂਤ ਪ੍ਰੇਤ ਵਾਲਾ ਸਿਸਟਮ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਠੱਗੀਆਂ ਦਾ ਸ਼ਿਕਾਰ ਬਣਾ।
ਬਾਬਾ ਜੀ, ਤੁਸੀਂ ਤੁਸੀਂ ਦੋ ਅਕਤੂਬਰ ਦਾ ਇੱਕ ਪ੍ਰੋਗਰਾਮ ਦਿੱਤਾ ਸੀ ਕਿ ਦੋ ਅਕਤੂਬਰ ਤੱਕ ਸ਼ਿਵਮਨਾਥ ਜਾਂ ਤਾਂ ਪਬਲਿਕਲੀ ਮਾਫੀ ਮੰਗ ਲੇ, ਜਿਹੜਾ ਜਿਹੜਾ ਪਖੰਡਵਾਦ ਤੁਸੀਂ ਕਹਿ ਰਹੇ ਹੋ ਉਸ ਪਖੰਡਵਾਦ ਦੇ ਬਾਬਤ ਮੰਨ ਲਏ ਕਿ ਹਾਂ ਆਹ ਆਹ ਮੇਰਾ ਪਖੰਡ ਸੀ ਤੇ ਆਹ ਮੇਰੀਆਂ ਠੱਗੀਆਂ ਮੈਂ ਨਹੀਂ ਕਰਦਾ। ਉਸ ਤੋਂ ਬਾਅਦ ਜਿਹੜਾ ਤੁਸੀਂ ਛੇ ਤਰੀਕ ਦਾ ਇੱਕ ਪ੍ਰੋਗਰਾਮ ਦਿੱਤਾ ਹੋਇਆ ਮੋਗੇ ਵੱਡੇ ਇਕੱਠ ਦਾ, ਅੱਜ ਤਿੰਨ ਅਕਤੂਬਰ ਦੇ ਵਿੱਚ ਆਪਾਂ ਜੀ ਐਸਪੀਐਸ ਸਾਹਿਬ ਨੂੰ ਮਿਲੇ ਹੋ, ਜੇ ਅੱਜ ਕੋਈ ਕਿਸੇ ਗੱਲ ਦਾ ਨਿਬੇੜਾ ਨਹੀਂ ਹੁੰਦਾ ਤਾਂ ਫਿਰ ਛੇ ਤਰੀਕ ਵਾਲਾ ਛੇ ਅਕਤੂਬਰ ਵਾਲਾ ਇਕੱਠ ਮੋਗੇ ਰੱਖਿਆ ਜਾਊਗਾ ਜੀ?
ਨਹੀਂ, ਸਾਡਾ ਮੈਂਸ਼ਨ ਇਹ ਹੈ ਜੀ, ਸਾਡਾ ਪ੍ਰੋਗਰਾਮ ਇਹ ਹੈ ਵੀ ਪਖੰਡਵਾਦ ਖਤਮ ਕਰੋ ਠੀਕ ਹੈ।
ਜੀ।
ਜੇਕਰ ਉਹ ਆਪਦੇ ਗੁਨਾਹ ਮੰਨ ਕੇ ਪਖੰਡ ਨੂੰ ਖਤਮ ਕਰਦੀ ਹੈ, ਪੁਲਿਸ ਪ੍ਰਸ਼ਾਸਨ ਉਹਨੂੰ ਪਖੰਡ ਬੰਦ ਕਰਾਉਂਦਾ ਹੈ, ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਠੱਗੀਆਂ ਵੱਜੀਆਂ ਆਲ ਪੰਜਾਬ, ਪੰਜਾਬ ਤੋਂ ਬਾਹਰ ਸਟੇਟ ਲੈਵਲ ਤੇ, ਇੰਡੀਆ ਲੈਵਲ ਤੇ, ਆਲ ਵਰਲਡ, ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ 'ਚ ਲੋਕ, ਮੈਂ ਕਹਿੰਦਾ ਉਹ ਆਪਣੇ ਆਪਣੇ ਇਲਾਕੇ 'ਚ ਪ੍ਰਸ਼ਾਸਨ ਨੂੰ ਚਿੱਠੀਆਂ ਦੇਣਗੇ, ਦਰਖਾਸਤਾਂ ਵੀ ਇਸ ਬਾਬੇ ਨੇ ਸਾਡੇ ਤੋਂ ਇੰਨੇ ਪੈਸੇ ਲਏ, ਇੰਨੇ ਲਏ, ਉਹ ਪੈਸੇ ਵੀ ਅਸੀਂ ਸਾਰਿਆਂ ਦਾ ਹੱਕ ਦਿਵਾਵਾਂਗੇ। ਸੋ ਅੱਜ ਦੀ ਜਿਹੜੀ ਗੱਲ ਆ ਵੀ ਪਖੰਡਵਾਦ ਨੂੰ ਖਤਮ ਕਰਨਾ, ਤੇ ਪਖੰਡਵਾਦ ਜੇ ਅੱਜ ਉਹ ਗੁਨਾਹ ਕਬੂਲ ਕਰਕੇ ਪਖੰਡਵਾਦ ਖਤਮ ਕਰਦੀ ਹੈ ਤੇ ਬੈਟਰ ਹੈ, ਔਰ ਨਹੀਂ ਤਾਂ ਛੇ ਤਰੀਕ ਨੂੰ ਫਿਰ ਸਾਰਾ ਪੰਜਾਬ ਇਕੱਠਾ ਕਰਾਂਗੇ ਜੀ। ਹਾਂ,
ਕਿ ਤੁਹਾਡੇ ਇਸ ਉਪਰਾਲੇ ਨਾਲ ਠੱਲ ਪਊਗੀ ਜਾਂ ਕਿੰਨੀ ਕੁ ਹੁਣ ਤੱਕ ਠੱਲ ਪਈ ਆ?
ਵੇਖੋ, ਮੈਨੂੰ ਨਹੀਂ ਪਤਾ ਵੀ ਬਾਬੇ ਅੰਦਰ ਖਾਤੇ ਰੁਕਣ ਜਾਂ ਨਾ ਰੁਕਣ। ਵੇਖੋ, ਮੈਂ ਆਪਣਾ ਪੂਰਾ ਜ਼ੋਰ, ਮੇਰੀਆਂ ਟੀਮਾਂ, ਮੇਰੇ ਤੋਂ ਵੱਧ ਸੰਘਰਸ਼ੀ ਯੋਧੇ ਸਾਡੇ ਖੜੇ ਕੈਰੋਂ ਸਾਹਿਬ, ਚਰਮ ਚਮਕੌਰ ਸਿੰਘ ਤੇ ਹੋਰ ਸਾਡੇ ਜਥੇਦਾਰ ਸਾਡੇ ਇਸ ਤੋਂ ਵੀ ਸੰਘਰਸ਼ੀ ਨੇ, ਅਸੀਂ ਖੁਦ ਪੰਥ ਲਈ ਜੇਲ੍ਹਾਂ ਕੱਟੀਆਂ। ਔਰ ਮੈਂ ਚਾਹੁੰਦਾ ਵੀ ਬਾਬੇ ਅੰਦਰ ਖਾਤੇ ਭਾਵਾਂ ਲੱਗੇ ਰਹਿਣ, ਜਿਵੇਂ ਉਹ ਗਿਆਨੀ ਬੂਟਾ ਸਿੰਘ ਕਹਿੰਦੇ ਆ ਜੀ ਅੰਦਰ ਖਾਤੇ ਇਹਨਾਂ ਨੂੰ ਰੋਕ ਲਓਗੇ, ਪਰ ਮੈਨੂੰ ਇੰਨਾ ਪਤਾ ਵੀ ਸਾਡੀ ਮੁਹਿੰਮ ਦੇ ਨਾਲ ਲੋਕ ਪੂਰੇ ਸੁਚੇਤ ਹੋ ਚੁੱਕੇ ਨੇ ਤੇ ਲੋਕ ਆਉਣ ਵਾਲੇ ਸਮੇਂ 'ਚ ਸੁਚੇਤ ਹੋਣਗੇ, ਇਹਨਾਂ ਦੇ ਡੇਰੇ ਆਪੇ ਹੀ ਬੰਦ ਹੋ ਜਾਣੇ ਆ। ਮੈਨੂੰ ਇੱਕ ਪਿਛਲੇ ਦਿਨ ਬਾਬੇ ਦਾ ਕਿਸੇ ਦਾ ਫੋਨ ਆਇਆ, ਕਹਿੰਦਾ ਮਹਾਰਾਜ ਜੀ ਤੀਹ ਪੈਂਤੀ ਜਣੇ ਆਉਂਦੇ ਸੀ ਮੰਗਲਵਾਰ ਤੇ ਅੱਜ ਤਾਂ ਪੰਜ ਹੀ ਬੈਠੇ ਆ। ਉਹਦੇ ਵਿੱਚ ਕਾਰਨ ਇਹ ਵੀ ਹੈ ਵੀ ਕਈ ਬੀਬੀਆਂ ਘਰਾਂ 'ਚ ਦੱਸ ਕੇ ਨਹੀਂ ਜਾਂਦੀਆਂ, ਕਈ ਬੰਦੇ ਨਹੀਂ ਦੱਸ ਕੇ ਜਾਂਦੇ, ਤੇ ਮਟਿਆਰ ਕੁੜੀਆਂ, ਨੌਜਵਾਨ ਬੱਚੇ ਸਾਡੇ ਫੋਟੋਆਂ ਕੁੜੀਆਂ ਮੁੰਡਿਆਂ ਦੀਆਂ ਆਪਸ ਵਿੱਚ ਚੱਕ ਕੇ ਉਹਨਾਂ ਨੂੰ ਵਸ਼ੀਕਰਨ ਕਰਾਉਣ ਵਾਸਤੇ ਲੈ ਕੇ ਜਾਂਦੇ ਆ। ਉਹ ਕਹਿੰਦੇ ਇਕੱਠ ਹੁਣ ਤਾਂ ਵੀ ਨਹੀਂ ਹੋ ਰਿਹਾ ਵੀ ਪਤਾ ਨਹੀਂ ਕਦੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਚੜ੍ਹ ਕੇ ਆ ਜਾਣ ਤੇ ਉਹ ਵੀਡੀਓ ਜਿਹੜੀ ਇੰਟਰਨੈਟ ਤੇ ਪੈ ਜੇ, ਤੇ ਉਹ ਬੀਬੀਆਂ ਜਿਹੜੀਆਂ ਗੁਪਤ ਆਉਂਦੀਆਂ ਉਹ ਕਹਿੰਦੀਆਂ ਅਸੀਂ ਚੱਲੀਆਂ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਮੱਥਾ ਟੇਕਣ, ਤੇ ਬੈਠੀਆਂ ਹੁੰਦੀਆਂ ਬਾਬਿਆਂ ਦੀਆਂ ਚੌਂਕੀਆਂ ਤੇ, ਤੇ ਉਹ ਫਿਰ ਲੜਾਈ ਵੀ, ਲੜਾਈ ਦਾ ਕਾਰਨ ਵੀ ਘਰ 'ਚ ਇਹੀ ਬਣਦਾ। ਸੋ ਮੇਰੀ ਬੇਨਤੀ ਆ ਸੰਗਤ ਨੂੰ, ਸੁਚੇਤ ਹੋਵੋ। ਤੋ ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਜੇ ਬਾਬੇ ਚੱਕੇ ਗਏ ਨਾ, ਪੰਜਾਹ ਪਰਸੈਂਟ ਜੇ ਅੰਦਰ ਖਾਤੇ ਰਹਿੰਦੇ ਵੀ ਹੈ, ਉਹ ਵੀ ਅਸੀਂ ਰਹਿਣ ਨਹੀਂ ਦੇਣੇ। ਜੇ ਰਹਿੰਦੇ ਆ, ਮੈਂ ਤਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਸੰਗਤਾਂ ਸੁਚੇਤ ਜ਼ਰੂਰ ਹੋਣਗੀਆਂ, ਪਖੰਡਵਾਦ ਇੱਕ ਨਾ ਇੱਕ ਦਿਨ ਖਤਮ ਹੋਊਗਾ। ਇਹ ਇਕੱਲਾ ਮੇਰਾ ਕੰਮ ਨਹੀਂਗਾ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੇਖਿਓ ਪੰਜਾਬ ਦੇ ਵਿੱਚੋਂ ਹਰ ਘਰ ਵਿੱਚੋਂ ਆਵਾਜ਼ ਉੱਠੂਗੀ ਵੀ ਪਖੰਡਵਾਦ ਖਤਮ ਕਰੋ।
ਜਦੋਂ ਤੁਸੀਂ ਜਾਂਦੇ ਆ, ਤੁਸੀਂ ਵੀ ਸਵਾਲ ਕਰਦੇ ਆ ਵੀ ਮੇਰਾ ਨੰਬਰ ਦੱਸ, ਮੈਂ ਉੱਥੋਂ ਚੱਲਿਆ ਸੀ, ਤੈਨੂੰ ਨਹੀਂ ਪਤਾ ਸੀ ਬਾਬਾ ਆ ਰਿਹਾ ਮੇਰੇ ਵੱਲ। ਉਦੋਂ ਫਿਰ ਸਵਾਲ ਜਵਾਬ ਜਦੋਂ ਤੁਹਾਡੇ ਹੁੰਦੇ ਆ, ਕੀ ਕਹਿੰਦਾ ਬਾਬਾ ਫਿਰ ਅੱਗੋਂ?
ਨਹੀਂ, ਉਹ ਤਾਂ ਵੇਖੋ ਜੀ, ਸੰਗਤਾਂ ਦੇ ਸਾਹਮਣੇ ਪਰਦੇ ਫਾਸ਼ ਕਈ ਬਾਬਿਆਂ ਦੇ ਹੋ ਗਏ ਨੇ। ਜਿਵੇਂ ਜਿਵੇਂ ਉਹ ਚੌਂਕੀਆਂ 'ਚ ਬੈਠੇ ਆ, ਇੱਕ ਹਰੀ ਟੋਪੀ ਵਾਲੀ ਉੱਥੇ ਚੌਂਕੀ ਲਾ ਰਹੀ ਸੀ, ਐ ਹੇਲੀਆਂ ਦਿੰਦੀ ਫਿਰਦੀ ਜਿਵੇਂ ਉਹ ਪਾਲਾ ਕਲਾਰਾਂ ਵਾਲਾ। ਆ ਗਿਆਨੀ ਬੂਟਾ ਸਿੰਘ ਕਹਿੰਦਾ ਪਾਲੇ ਕਲਾਰਾਂ ਵਾਲੇ ਕੋਲੇ ਨਹੀਂ ਜਾਂਦੇ, ਤੇ ਤੂੰ ਭਾਈ ਇੱਥੇ ਬੈਠਾ, ਤੂੰ ਵੀ ਨਾਲ ਚੱਲ ਸਾਡੇ, ਅਗਲਾ ਨੰਬਰ ਪਾਲੇ ਕਲਾਰਾਂ ਵਾਲੇ ਦਾ ਹੀ ਹੈ। ਤੇ ਜਿਹੜਾ ਆਹ ਬਡਰੇਖੇ ਵਾਲਾ ਕਿੱਥੋਂ ਵਾਲਾ ਵੱਜਦਾ, ਪਤਾ ਨਹੀਂ ਕਿਹੜਾ, ਇੱਕ ਹੋਰ ਨਾਂ ਲੈ ਰਿਹਾ ਸੀ, ਤੀਜਾ ਨੰਬਰ ਉਹਦਾ ਲਾ ਦਾਂਗੇ। ਸੋ ਮੱਛੀਆਂ ਤਾਂ ਆਪੇ ਹੀ ਉੱਠ ਜਾਣੀਆਂ, ਵੱਡੇ ਮਗਰਮੱਛਾਂ ਨੂੰ ਹੱਥ ਪਾਉਣਾ ਅਸੀਂ। ਸੋ ਇਹ ਕਹਿੰਦੇ ਸਾਡੇ 'ਚ ਐਂ ਹੇਲੀਆਂ ਦਿੰਦੇ ਫਿਰਦੇ, ਇੱਕ ਦੋ ਤਿੰਨ ਚਾਰ, ਬਾਬਾ ਆ ਗਿਆ, ਮੈਂ ਘੋਰੀ ਆ, ਮੈਂ ਉਹ ਆ। ਮੈਂ ਕਹਿੰਦਾ ਜਦੋਂ ਮਨਪ੍ਰੀਤ ਖਾਲਸਾ ਜਾਂ ਸਾਡੀ ਟੀਮ ਬਹਿੰਦੀ ਐ, ਉਦੋਂ ਬਾਬਾ ਕਿੱਥੇ ਜਾਂਦਾ ਹੈ? ਉਦੋਂ ਤਾਂ ਇਹਨਾਂ 'ਚ ਆਪਦੇ 'ਚ ਨਹੀਂ ਸਾਹ ਹੁੰਦੇ। ਉਦੋਂ ਸਾਡੇ ਨਾਲ ਗੱਲ ਕਰਨ, ਜੇ ਲੋਕਾਂ ਦੀਆਂ ਪੁੱਛਾਂ ਕੱਢਦੇ ਆ ਤੇ ਸਾਡੀਆਂ ਵੀ ਕੱਢਦੇ ਨੇ। ਅਸੀਂ ਕਿਹੜਾ ਉੱਤੋਂ ਰੱਬ ਤੋਂ ਉਤਰੇ ਆ, ਅਸੀਂ ਵੀ ਦੁਨੀਆ ਵਰਗੇ ਹੀ ਆ, ਲੋਕਾਂ ਵਰਗੇ ਹੀ ਆ, ਤੇ ਸਾਡੀਆਂ ਪੁੱਛਾਂ ਨਹੀਂ ਕੱਢ ਪਾਉਂਦੇ, ਕਿਉਂਕਿ ਇਹ ਹੈ ਹੀ ਧਰਮ ਦੀ ਆੜ ਵਿੱਚ ਪਖੰਡ ਹੈ ਜੀ।
ਸ਼ਿਵਨਾਥ ਵੱਲੋਂ ਤੁਹਾਡੇ ਦੀ ਕਾਫੀ ਐਲੀਗੇਸ਼ਨ ਲਾਈ ਸੀ, ਤੁਹਾਡੀ ਇੱਕ ਆਡੀਓ ਚੱਲ ਰਹੀ ਸੀ, ਉਹ ਵੀ ਕਹਿੰਦਾ ਮੈਂ ਵੀ ਦੱਸੂਗਾ ਤੁਸੀਂ ਕੀ ਕੁਛ ਕੀਤਾ।
ਵੇਖੋ ਜੀ, ਮੈਂ ਉਹ ਮੈਨੂੰ ਕਹਿੰਦਾ ਤੇਰੇ ਤੇ ਐਫ ਆਈ ਆਰ ਹੈ, ਮੈਂ ਕਹਿੰਦਾ ਵੀ ਐਫ ਆਈ ਆਰ ਤੂੰ ਮੇਰੇ ਤੇ ਸਾਬਤ ਕਰ। ਮੈਂ ਤਾਂ ਇਹਦਾ ਇਕੱਲਾ ਪਖੰਡਵਾਦ ਬੰਦ ਕਰਾ ਰਿਹਾ ਨਾ। ਮੈਂ ਕਹਿੰਦਾ ਮੇਰੇ ਤੇ ਐਫ ਆਈ ਆਰ ਮੌਜੂਦਾ ਸਾਬਤ ਕਰ, ਜਾਂ ਮੈਨੂੰ ਜੇਲ੍ਹ ਹੋਈ ਹੋਵੇ ਤੇ ਮੈਂ ਆਹ ਮੋਗੇ ਚੌਂਕ 'ਚ ਖੜ ਕੇ ਗੋਲੀ ਮਾਰ ਲੂੰ ਆਪਦੇ ਆਪ ਨੂੰ। ਤੇ ਜਿਹੜਾ ਉਹ ਕਹਿੰਦਾ ਮੁੰਡੇ ਨਾਲ ਕੰਮ ਮੈਂ ਕੀਤਾ, ਮੁੰਡਾ ਤਾਂ ਇੱਥੇ ਹੀ ਹੋਊ।
ਹਾਂ ਬੱਚੇ ਨਾਲ ਕਹਿੰਦਾ ਸੀ,
ਜੇ ਮੁੰਡਾ ਮਰ ਗਿਆ, ਉਹਦੀ ਮਾਂ ਹੋਊ, ਪਿਓ ਉਹਦੀ ਭੂਆ, ਨਾਨੀ ਕੁਛ ਤਾਂ ਹੋਊ। ਉਹ ਸਾਹਮਣੇ ਆ ਕੇ ਬਾਬੇ ਮਨਪ੍ਰੀਤ ਦੇ ਖਿਲਾਰ ਦੇ ਵੀ ਆਹ ਬੰਦਾ ਆਹ ਮੁੰਡਾ ਸੀ, ਤਾਂ ਵੀ ਮੈਂ ਚੌਂਕ 'ਚ ਗੋਲੀ ਮਾਰ ਲੂੰ ਆਪਦੇ ਆਪ ਨੂੰ। ਗੱਲਾਂ ਕਹਿਣੀਆਂ ਬਹੁਤ ਸੌਖੀਆਂ ਜੀ। ਜਦੋਂ ਮੈਂ ਉਹਨੂੰ ਕਿਹਾ ਸੀ ਨਾ ਵੀ ਸਾਬਤ ਕਰ, ਇਹ ਗੱਲ ਮੇਰੀ ਰਿਕਾਰਡਿੰਗ 'ਚ ਚਲੀ, ਸਾਬਤ ਕਰ, ਕਹਿੰਦੇ ਜੀ ਉਹ ਤਾਂ ਅੱਲਾ ਜਾਣਦਾ। ਤੇ ਅੱਲਾ ਤਾਂ ਹੁਣ ਇਹ ਵੀ ਜਾਣਦਾ ਵੀ ਅੱਜ ਤੇਰੇ ਫਾਨਾ ਤੁੰਨਿਆ ਜਾਣਾ। ਅੱਲਾ ਤਾਂ ਇਹ ਵੀ ਜਾਣਦਾ ਵੀ ਅੱਜ ਤੇਰੇ ਪਖੰਡ, ਤੇਰੇ ਗੁਨਾਹ ਜਿਹੜੇ ਤੇਰੇ ਕਬੂਲ ਤੇਰੇ ਤੋਂ ਕਰਾਉਣੇ ਆ। ਅੱਜ ਇਹ ਇਹ ਪਖੰਡ ਜਿਹੜੇ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆ ਸਾਰੀ ਸੰਗਤ ਨੂੰ ਭੇਜਿਆ, ਜਿਹੜੇ ਪੰਜਾਬ ਦੇ ਲੋਕ ਪਖੰਡਵਾਦ ਦੇ ਖਿਲਾਫ ਚੱਲ ਰਹੇ ਆ, ਤੇ ਇਹ ਪ੍ਰਮਾਤਮਾ ਦੇ ਭੇਜੇ ਹੋਏ ਆ। ਸੋ ਮੈਂ ਕਹਿੰਦਾ ਵੀ ਮੇਰੇ ਤੇ ਇੱਕ ਵੀ ਸਬੂਤ ਜੀ। ਵੇਖੋ, ਜ਼ਿੰਦਗੀ 'ਚ ਵੈਸੇ ਨਾ ਜਿਹੜਾ ਬੰਦਾ ਹੈ ਉਹ ਤੋਂ ਬਹੁਤ ਮੇਰੇ ਤੇ ਐਫ ਆਈ ਆਰ ਤਾਂ ਮੇਰੇ ਤੇ ਐਂ ਵੀ ਹੋਈਆਂ ਵੀ ਮੈਂ ਜਥੇਬੰਦੀਆਂ ਦਾ ਆਗੂ ਰਿਹਾ, ਮੈਂ ਤਾਂ ਸੰਘਰਸ਼ ਲਈ ਮੈਂ ਬਾਦਲ ਦੀ ਸਰਕਾਰ ਵੇਲੇ ਮੈਂ ਲੜਦਾ ਰਿਹਾ, ਠੀਕ ਹੈ, ਜੇਲ੍ਹਾਂ ਅਸੀਂ ਕੱਟੀਆਂ। ਜੇ ਹੁਣ ਸੱਤ ਇਕਵੰਜਾ ਸਾਡੇ ਤੇ ਬੰਦੀ ਸਿੱਖਾਂ ਦੀ ਰਿਹਾਈ ਲਈ ਅਸੀਂ ਚੱਲੇ ਸੀ, ਬਾਪੂ ਸੂਰਤ ਸਿੰਘ ਬੈਠਾ ਸੀ ਸੰਘਰਸ਼ ਤੇ ਭੁੱਖ ਹੜਤਾਲ ਲਈ, ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਇੱਕ ਪ੍ਰੋਗਰਾਮ ਸੀ ਫਰੀਦਕੋਟ ਤੋਂ, ਮੈਨੂੰ ਛੇ ਗੱਡੀਆਂ ਨੇ ਭਰੀਆਂ ਪੁਲਿਸ ਦੀਆਂ ਆਈਆਂ, ਗੁਰਦੁਆਰੇ ਦੀਆਂ ਕੰਧਾਂ ਟੱਪ ਕੇ ਉਹਨਾਂ ਨੇ ਅਰੈਸਟ ਕੀਤਾ ਕਿ ਉੱਥੇ ਬਾਬਾ ਮਨਪ੍ਰੀਤ ਸਿੰਘ ਯਾਰੀ ਲਾਉਂਦਾ ਸੀ ਕਿਸੇ ਨਾਲ, ਕਿਸੇ ਦੀ ਮੈਂ ਕੁੜੀ ਲੈ ਆਇਆ ਸੀ ਵੀ ਉੱਥੇ ਵੀ ਮੇਰੇ ਤੇ ਇਹ ਇਹ ਬਲੇਮ ਲਾ ਦੇਣਗੇ। ਵੇਖੋ, ਗੱਲਾਂ ਕਹਿਣੀਆਂ ਬਹੁਤ ਸੌਖੀਆਂ ਹੁੰਦੀਆਂ, ਉਹਨੂੰ ਸਾਬਤ ਕਰਨਾ ਬਹੁਤ ਔਖਾ ਹੈ। ਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਹਜੇ ਤਾਂ ਚਿੱਠੇ ਖੋਲ੍ਹੇ ਨਹੀਂ, ਤੇ ਮੈਂ ਹਜੇ ਚਾਹਣਾ ਵੀ ਆਪਦੇ ਗੁਨਾਹ ਕਬੂਲ ਕਰ ਲੇ, ਤੇ ਜੇ ਮੈਂ ਚਿੱਠੇ ਖੋਲ੍ਹ ਤੇ ਮੈਂ ਤਾਂ ਸਾਬਤ ਕਰ ਦੂੰ, ਤੇਰੇ ਤੋਂ ਹੋਣਾ ਕੁਛ ਨਹੀਂ। ਕਈ ਸਿਆਣੇ ਵੀਡੀਓ ਪਾ ਰਹੇ ਆ, ਉਹ ਕਹਿੰਦੇ ਆ ਓਏ ਬੰਦਿਆਂ ਤੋਂ ਜਨਾਨੀਆਂ ਬਣਨੋਂ ਹਟ ਜਾਓ, ਤੁਹਾਨੂੰ ਤੁਹਾਡੀਆਂ ਮਾਵਾਂ ਨੇ ਰੱਬ ਤੋਂ ਪਤਾ ਨਹੀਂ ਕਿਵੇਂ ਮੰਗਿਆ ਵੀ ਸਾਡੇ ਘਰੇ ਪੁੱਤ ਦੇ ਦੇ, ਤੇ ਤੁਸੀਂ ਜਨਾਨੀਆਂ ਬਣ ਰਹੇ ਹੋ, ਟਰਾਂਸਜੈਂਡਰ ਕਰਾ ਰਹੇ ਹੋ, ਐਡੀਆਂ ਐਡੀਆਂ ਜਿਹੜੇ ਚੂੜੇ ਪਹਿਨ ਰਹੇ ਹੋ, ਠੀਕ ਹੈ, ਉਹ ਉਹਨਾਂ ਦੇ ਖਿਲਾਫ ਹੈ ਜੀ। ਔਰ ਜਿਹੜੇ ਪਖੰਡ ਨੂੰ ਛੱਡਣਗੇ, ਪਖੰਡ ਨੂੰ ਛੱਡਣ, ਪਖੰਡਵਾਦ ਨੂੰ, ਸਾਡਾ ਟੀਚਾ ਇਹੀ ਹੈ ਵੀ ਪਖੰਡਵਾਦ ਨਹੀਂ ਹੋਣਾ ਚਾਹੀਦਾ। ਕੁਝ ਟਰਸਟ ਹੈ, ਕੁਝ ਸਿਆਣੇ ਲੋਕ ਜਿਹੜੇ ਪੁੱਛਾਂ ਵਾਲੇ ਹੈਗੇ ਆ, ਉਹ ਕਹਿ ਰਹੇ ਵੀ ਪਖੰਡ ਛੱਡ ਦਿਓ ਬਈ, ਹੁਣ ਤੁਹਾਡਾ ਸਮਾਂ ਸ਼ਨੀ ਗ੍ਰਹਿ ਤੁਹਾਡਾ ਹੋ ਗਿਆ ਸ਼ੁਰੂ, ਛੱਡਣਗੇ ਠੀਕ ਹੈ, ਨਹੀਂ ਵਾਰੀ ਆਪੋ ਆਪਣੀ। ਤੇ ਜਿਵੇਂ ਅੱਜ ਇਹਦੀ ਵਾਰੀ ਹੈ ਤੇ ਕੱਲ ਨੂੰ ਹੋਰ ਦੀ ਹੈ, ਤਾਂ ਚੜ੍ਹਿਆ ਆਉਣਾ ਜੀ ਡੰਡਾ।
ਜੇਕਰ ਵਿਸ਼ ਉਹ ਨਹੀਂ ਆਉਂਦਾ ਇੱਥੇ ਫਿਰ ਕੀ ਹੋਊ ਆਪਣਾ?
ਹਾਂਜੀ,
ਜਿਹਨੂੰ ਆਪਾਂ ਬੁਲਾਇਆ ਇੱਥੇ, ਜੇ ਨਹੀਂ ਆਉਂਦੇ ਤਾਂ ਫਿਰ?
ਨਹੀਂ ਆਉਂਦੀ ਤਾਂ ਇੱਥੇ ਫਿਰ ਇੱਥੋਂ ਨਹੀਂ ਮੈਂ ਉੱਠਦਾ। ਆ ਸਾਡੇ ਸੰਘਰਸ਼ੀ ਯੋਧੇ ਆ, ਸੰਗਤ ਵਿੱਚੋਂ ਜਾ ਵੜੂਗੀ ਵੱਖਰੀ ਗੱਲ ਹੈ, ਅੱਬਲ ਤਾਂ ਉਹ ਵੀ ਨਹੀਂ ਜਾਂਦੀ। ਅਸੀਂ ਬੈਠਾਂਗੇ ਡੀਐਸਪੀ ਦਫ਼ਤਰ, ਅਸੀਂ ਬਹਿ ਜਾਂਗੇ, ਭਲਾ ਸਾਨੂੰ ਰਾਤ ਲੱਗ ਜੇ ਦਿਨ ਲੱਗ ਜੇ, ਬੈਠਾਂਗੇ, ਸਵਾਲ ਜਵਾਬ ਕਰਨੇ ਆ। ਜੇ ਤੂੰ ਰੱਬ ਨਾਲ ਗੱਲਾਂ ਲੋਕਾਂ ਦੀਆਂ ਕਰਾ ਸਕਦੀ ਐ, ਇਹ ਲੋਕ ਰੱਬ ਨਾਲ ਗੱਲਾਂ ਸਿੱਧੀਆਂ ਕਰਾ ਸਕਦੇ ਆ, ਤੇ ਇੱਥੇ ਸਾਡੇ ਨਾਲ ਗੱਲ ਕਰਨ ਤੋਂ ਕੀ ਡਰ ਆ ਬਈ? ਡਰ ਆ ਕੇ ਗੱਲ ਕਰਨ ਸਾਡੇ ਨਾਲ।
ਸਿੱਖ ਜਥੇਬੰਦੀਆਂ ਤਾਂ ਹੋਰ ਵੀ ਬਹੁਤ ਆ, ਤੁਹਾਡੇ ਮਨ ਵਿੱਚ ਕਿਵੇਂ ਖਿਆਲ ਆਇਆ ਵੀ ਜਿਹੜਾ ਆਪਾਂ ਕਿ ਬੀੜਾ ਚੁੱਕੀਏ, ਪਖੰਡਵਾਦ ਨੂੰ ਪੰਜਾਬ ਦੇ ਵਿੱਚੋਂ ਖਤਮ ਕਰੀਏ?
ਵੇਖੋ ਜੀ, ਪਖੰਡ ਦੀ ਆਵਾਜ਼ ਨਾ ਜਿਹੜੀ ਪਖੰਡਵਾਦ ਦੇ ਖਿਲਾਫ ਮੈਂ ਬਹੁਤ ਚਿਰ ਤੋਂ ਉਠਾਈ ਹੈ, ਬਹੁਤ ਚਿਰ ਤੋਂ। ਮਤਲਬ ਮੈਂ ਸਟੇਜੀ ਕੀਰਤਨ ਕਰਦਾ, ਮੇਰਾ ਜਥਾ ਆਪਣਾ, ਤੇ ਮੈਂ ਜਿੱਥੇ ਜਿੱਥੇ ਵੀ ਕੀਰਤਨ ਕਰਨ ਜਾਂਦਾ, ਅੱਜ ਵੀ ਆਵਾਜ਼ ਉਠਾਉਣਾ ਤੇ ਉਠਾਈ ਵੀ ਆਵਾਜ਼। ਸੋ ਪਿਛਲੇ ਦਿਨੀ ਨਾ ਆ ਚਾਰ ਕੁ ਮਹੀਨੇ ਪਹਿਲਾਂ ਮੇਰੇ ਤੇ ਕਿਸੇ ਨੇ ਬਲੇਮ ਲਾਤਾ ਵੀ ਬਾਬਾ ਮਨਪ੍ਰੀਤ ਗੱਦੀਆਂ ਵਾਲਿਆਂ ਨੂੰ ਲਾਇਸੈਂਸ ਵੰਡਦਾ। ਮੈਂ ਇਹਨਾਂ ਦੀ ਮਕਾਨ ਨਹੀਂ ਜਾਂਦਾ, ਲਾਇਸੈਂਸ ਵੰਡਣ ਨੂੰ ਮੇਰੇ ਕੋਲ ਕੀ ਅਧਿਕਾਰ ਆ ਵੀ ਲਾਇਸੈਂਸ ਵੰਡਦਾ? ਤੇ ਜਿਹਨੇ ਉਹ ਗੱਲਾਂ ਕਹੀਆਂ ਹਜੇ ਤੱਕ ਉਹ ਸਾਬਤ ਨਹੀਂ ਕਰ ਪਾਇਆ ਲਾਇਸੈਂਸ। ਮੈਂ ਕਹਿੰਦਾ ਲੈ ਕੇ ਤਾਂ ਆਵੇ ਲਾਇਸੈਂਸ ਕਿਹੜਾ। ਤੇ ਮੈਨੂੰ ਬੜਾ ਦੁੱਖ ਲੱਗਿਆ ਵੀ ਮੈਂ ਤੇ ਇੱਕ ਸੱਚ ਦੇ ਰਾਹ ਤੁਰਿਆ। ਉਸ ਤੋਂ ਉਸ ਦਿਨ ਤੋਂ ਫਿਰ ਅਸੀਂ ਪਹਿਲਾਂ ਅਸੀਂ ਸਟੂਲਾ ਬਾਬਾ ਫੜਿਆ ਸੁੱਖੀ ਰਾਊ ਵਾਲਾ, ਤੇ ਫਿਰ ਬਾਬਿਆਂ ਦੀ ਐ ਧੜਾ ਧੜ ਬੰਟਿਆਂ ਵਾਂਗੂ ਆਈ ਜਾਂਦੇ ਆ। ਹੁਣ ਤਾਂ ਲੋਕੀ ਨਹੀਂ, ਸਾਡਾ ਫੋਨ ਤੇ ਫੋਨ WhatsApp ਮੇਰਾ ਸਾਰਾ ਭਰਿਆ ਪਿਆ, ਇੱਥੇ ਇੰਨੇ ਬਾਬੇ ਇੱਥੋਂ ਆ ਆ ਇੰਨੇ ਪੈਸੇ ਲਏ ਜੀ, ਆ ਅੰਦਰ ਬਹਿ ਕੇ ਧੰਦਾ ਕਰਾਉਂਦੇ ਆ ਜੀ, ਆ ਬਾਬਾ ਬਣ ਕੇ ਉੱਥੇ ਜੀ ਅੰਦਰ ਖਾਤੇ ਚਿੱਟੇ ਦਾ ਵਪਾਰ ਹੁੰਦਾ, ਆ ਅੰਦਰ ਖਾਤੇ ਜੀ ਇੰਨੀਆਂ ਲੋਕਾਂ ਨੂੰ ਠੱਗੀਆਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਹੁਣ ਤਾਂ ਲਿਸਟ ਹੀ ਚੜੀ ਪਈ ਹੈ। ਮੈਂ ਤਾਂ ਪਹਿਲਾਂ ਸੋਚਦਾ ਸੀ ਵੀ ਚਲੋ ਕੁਛ ਬਾਬੇ ਹੈਗੇ ਠੱਲ ਪੈ ਜੂਗੀ, ਇਹਨਾਂ ਤੋਂ ਵੀ ਲੈਣਗੇ। ਇੱਕ ਮਿੰਟ, ਉਹ ਵੀ ਠੱਲ ਪੈ ਜੂਗੀ। ਪਰ ਮੈਂ ਤਾਂ ਜਦੋਂ ਇਸ ਚੱਕਰ 'ਚ ਆ ਗਿਆ ਤੇ ਮੈਂ ਤੁਹਾਨੂੰ ਦੱਸਦਾ ਵੀ ਦੋ ਲੱਖ ਬਾਬਾ ਪੰਜਾਬ ਦੀ ਧਰਤੀ ਤੇ ਬੈਠਾ ਹੈ। ਕੱਲੇ ਕੱਲੇ ਮਹੱਲੇ 'ਚ ਇੱਕ ਇੱਕ ਨਹੀਂ। ਮੈਨੂੰ ਆ ਤੁਹਾਡੇ ਮੋਗੇ ਦੇ ਕਿਸੇ ਨੇ ਕਿਹਾ, ਕਹਿੰਦਾ ਵੀਹ ਬਾਬੇ ਆ। ਮੈਂ ਕਿਹਾ ਦੋ ਸੌ ਪਲੱਸ ਬਾਬਾ ਮੈਂ ਕੱਢ ਦੂੰ ਮੋਗੇ 'ਚੋਂ ਤੇ ਤਿੰਨ ਸੌ ਨਿਕਲ ਆਊਗਾ। ਸੋ ਇਸ ਕਰਕੇ ਬੇਨਤੀ ਆ, ਲੋਕ ਸੁਚੇਤ ਹੋਣ, ਬਾਬਿਆਂ ਨੇ ਆਪੇ ਜੁੱਲੀ ਬਿਸਤਰਾ ਗੋਲ ਕਰ ਲੈਣਾ। ਇਹਨਾਂ ਕੋਲ ਤਾਂ ਜੋਤ ਲਾਉਣ ਨੂੰ ਕਿਉਂ ਨਹੀਂ ਹੁੰਦਾ। ਆ ਸ਼ਿਵਨਾਥ ਆ ਜਿਹੜਾ ਆ ਦੋ ਹਜ਼ਾਰ ਅਠਾਰਾਂ ਦੇ ਉਦੋਂ ਬਾਅਦ ਦੇ ਵਿੱਚ ਆ ਸਿਗਰਟਾਂ ਵੀ ਕਹਿੰਦੇ ਉਧਾਰ ਲਿਆਉਂਦਾ ਸੀ ਇੱਥੇ, ਆ ਹੁਣੇ ਬਿਆਨ ਦੇਈ ਜਾਂਦੇ ਸੀ। ਹਾਂ, ਤੇ ਹੁਣ ਹੁਣ ਇਹਦੇ ਕੋਲੇ ਪ੍ਰਾਪਰਟੀ ਹੈ, ਚੰਡੀਗੜ੍ਹ ਪਲਾਟ ਖਰੀਦੀ ਬੈਠਾ ਤੇ ਪੁਲਿਸ ਇਨਵੈਸਟੀਗੇਸ਼ਨ ਕਰੇਗਾ, ਇੱਥੇ ਏਡੇ ਏਡੇ ਵੱਡੇ ਪਲਾਟ ਖਰੀਦੀ ਬੈਠਾ ਵੀ ਇਹ ਪ੍ਰਾਪਰਟੀ ਕਿੱਥੋਂ ਆਈ, ਕਿੱਥੋਂ ਆਈ, ਜਾਂ ਤੂੰ ਕਿਹੜਾ ਵਪਾਰ ਕੀਤਾ ਇਹੋ ਜਿਹਾ ਬਈ, ਜਾਂ ਲੋਕਾਂ ਨੂੰ ਠੱਗਿਆ ਤੇ ਜਾਂ ਕੋਈ ਇਹੋ ਜਿਹਾ ਤੇਰਾ ਸਿੱਧੀ ਸਾਂਝ ਹੋਣੀ ਆ ਦੂਜੇ ਦੇਸ਼ ਨਾਲ ਵੀ ਜਿੱਥੋਂ ਤੈਨੂੰ ਪੈਸਾ ਆਉਂਦਾ ਹੋਣਾ। ਤੇ ਪੁਲਿਸ ਇਨਵੈਸਟੀਗੇਸ਼ਨ ਕਰੇ। ਅਸੀਂ ਤਾਂ ਪਖੰਡ ਦੇ ਖਿਲਾਫ ਆ, ਪਖੰਡ ਬੰਦ ਕਰਾ ਕੇ ਜਾਵਾਂਗੇ।